ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। Sandeep Collection Hoshiarpur ਦੀ ਨਵੀਂ ਵੀਡੀਓ ਵਿੱਚ ਅੱਜ ਫੇਰ ਆਪਾਂ ਹਾਜ਼ਰ ਹੋ ਗਏ ਹਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ। ਅੱਜ ਦੀ ਕਲੈਕਸ਼ਨ ਆਪਾਂ ਸ਼ੁਰੂ ਕਰਾਂਗੇ 1300 ਤੋਂ ਤੇ ਐਂਡ ਕਰਾਂਗੇ ਆਪਾਂ 2200 ਤੇ। ਬਹੁਤ ਹੀ ਸੋਹਣੇ ਕਲੈਕਸ਼ਨ ਰਹਿਣ ਵਾਲੀ ਹੈ, ਠੀਕ ਹੈ ਜੀ। ਸ਼ੁਰੂ ਕਰਾਂਗੇ ਫਰਸਟ ਆਰਟੀਕਲ ਤੋਂ। ਤੁਹਾਨੂੰ ਆਰਟੀਕਲ ਦਿਖਾਨੀ ਆ। ਬਹੁਤ ਸੋਹਣੇ ਪਿਆਰੀ ਕੁਆਲਿਟੀ ਦੇ ਵਿੱਚ ਸੂਟ ਆਏ ਨੇ। ਪਿਓਰ ਜਾਮ ਕਾਟਨ ਦੀ ਸ਼ਰਟ ਰਹੂਗੀ, ਨੋ ਨੀਡ ਲਾਈਨਿੰਗ। ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ ਕਾਟਨ ਦੇ, ਵਿਦਆਊਟ ਲਾਈਨਿੰਗ ਸੂਟ ਰਹਿਣ ਵਾਲੇ ਆ ਜੀ। ਪ੍ਰਿੰਟ ਦੇਖਿਓ ਕਿੰਨਾ ਸੋਹਣਾ ਹੈ ਵੀ। ਆ ਲਓ ਜੀ, ਜਾਮ ਕਾਟਨ ਦੀ ਸ਼ਰਟ ਰਹੂਗੀ। ਪੈਟਰਨ ਬਹੁਤ ਪਿਆਰਾ, ਖਾਟਲੀ ਵਰਕ ਦੇ ਨਾਲ ਉੱਤੇ ਵਰਕ ਹੋਇਆ ਆ ਔਰ ਕਲਰ ਵੀ ਬਹੁਤ ਸੋਹਣਾ ਰਹਿਣ ਵਾਲਾ। ਥੋੜਾ ਰਸਟ ਮਹਿਰੂਨ ਟੋਨ ਦੇ ਵਿੱਚ ਸ਼ੇਡ ਰਹੂਗਾ। ਸ਼ੇਡ ਬਿਲਕੁਲ ਡਿਫਰੈਂਟ ਡਿਫਰੈਂਟ ਨੇ ਵਾਲੇ ਜਿਹੜੇ ਆ ਤੇ ਨੀਚੇ ਘੇਰੇ ਦੇ ਉੱਤੇ ਵੀ ਇਸ ਤਰ੍ਹਾਂ ਮਤਲਬ ਡਿਜ਼ਾਈਨਿੰਗ ਰਹਿਣ ਵਾਲੀ ਹੈ ਜੀ। ਹਲਕਾ ਹਲਕਾ ਇਹਨਾਂ ਦੇ ਉੱਤੇ ਵੀ ਮਤਲਬ ਇਸ ਤਰ੍ਹਾਂ ਵਰਕ ਰਹੇਗਾ, ਮਤਲਬ ਹਲਕਾ ਹਲਕਾ ਵਰਕ ਆਏਗਾ ਔਰ ਸੇਮ ਟੋਨ ਟੂ ਟੋਨ ਇਹਦੀ ਰਹਿਣ ਵਾਲੀ ਬਾਟਮ ਪਿਓਰ ਰਿਓਨ ਕਾਟਨ ਦੀ ਔਰ ਪਿਓਰ ਦਾ ਰਹਿਣ ਵਾਲਾ ਇਹਦਾ ਦੁਪੱਟਾ। ਆ ਲਓ ਜੀ, ਪ੍ਰਾਈਸ ਰਹੂਗਾ 1300, ਸ਼ਿਪਿੰਗ ਰਹਿਣ ਵਾਲੀ ਆ ਸਭ ਸੂਟਾਂ ਦੇ ਉੱਤੇ ਫ੍ਰੀ, ਠੀਕ ਹੈ ਜੀ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰਦੇ ਜਾਇਓ। ਤੇ ਇਹਦੇ ਵਿੱਚ ਮੈਂ ਕਲਰ ਚਾਰਟ ਦਿਖਾਨੀ ਆ ਤੁਹਾਨੂੰ। ਕਲਰ ਚਾਰਟ ਸਾਰੇ ਓਪਨ ਕਰਕੇ ਦਿਖਾਉਂਗੀ ਕਿਉਂਕਿ ਸਾਰੇ ਕਲਰ ਬਹੁਤ ਹੀ ਸੋਹਣੀ ਲੁੱਕ ਦੇ ਨੇ। ਜਦੋਂ ਇੱਕ ਪੀਸ ਦਿਖਾਈਦਾ ਫਿਰ ਸਾਰੇ ਇੱਕ ਇੱਕ ਸੂਟ ਪਿੱਛੇ ਹੀ ਪੈ ਜਾਂਦੇ ਆ, ਇਸ ਕਰਕੇ ਅੱਜ ਸਾਰੇ ਸੂਟ ਦਿਖਾਵਾਂਗੇ। ਆ ਲਓ, ਗ੍ਰੀਨ ਕਲਰ ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਰਹਿਣ ਵਾਲਾ ਆ। ਘੇਰਾ ਵੀ ਡਿਜ਼ਾਈਨ ਦੇ ਨਾਲ ਰਹਿਣ ਵਾਲਾ ਆ, ਲੈਂਥ ਵਿਡਥ ਬਹੁਤ ਰਹਿਣ ਵਾਲਾ ਇਹਨਾਂ ਦਾ। ਟੋਨ ਟੂ ਟੋਨ ਬਾਟਮ ਰਹੂਗੀ ਜੀ, ਠੀਕ ਹੈ ਜੀ। ਔਰ ਬਾਹਾਂ ਦਾ ਪੈਟਰਨ ਜਿਹੜਾ ਹੈਗਾ ਇਸ ਤਰ੍ਹਾਂ ਰਹੂਗਾ ਤੇ ਬਾਹਾਂ ਦਾ ਡਿਜ਼ਾਈਨ ਰਹਿਣ ਵਾਲਾ, ਬੈਕ ਸੇਮ ਪ੍ਰਿੰਟ ਤੇ ਰਹਿਣਗੀ ਔਰ ਪਿਓਰ ਬੈਂਬਰ ਦਾ ਪੂਰੇ ਵੱਡੇ ਕੱਟ ਦਾ ਰਹੂਗਾ ਦੁਪੱਟਾ। ਪ੍ਰਾਈਸ ਆਊਗਾ 1300 ਤੇ ਸ਼ਿਪਿੰਗ ਰਹੂਗੀ ਜੀ ਸਭ ਸੂਟਾਂ ਦੇ ਉੱਤੇ ਫ੍ਰੀ ਅੱਜ ਦੇ ਜਿੰਨੇ ਵੀ ਆ। ਅਗਲਾ ਕਲਰ ਤੁਹਾਨੂੰ ਦਿਖਾਨੀ ਆ। ਅਗਲਾ ਕਲਰ ਰਹੂਗਾ ਬਲੂ। ਆ ਲਓ ਜੀ, ਰਾਇਲ ਜੇ ਕਲਰ ਰਹਿਣਗੇ, ਸੇਮ ਐਜ਼ it is ਜੋ ਸ਼ੇਡ ਆ ਰਿਹਾ ਹੈਗਾ ਆ ਸੇਮ ਉਹੀ ਸ਼ੇਡ ਰਹੂਗਾ। ਆ ਲਓ ਜੀ, ਬਹੁਤ ਪਿਆਰੀ ਲੁੱਕ ਦੇ ਵਿੱਚ ਹੈ ਵੀ, ਟੋਨ ਟੂ ਟੋਨ ਰਹੂਗੀ ਇਹਦੀ ਬਾਟਮ। ਸਾਰਾ ਫਰੈਸ਼ ਅਰਾਈਵਲ ਆ ਜਿੰਨਾ ਵੀ ਆ ਔਰ ਇਹ ਰਹਿਣ ਵਾਲਾ ਹੈ ਇਹਦਾ ਦੁਪੱਟਾ। ਆ ਲਓ ਜੀ, ਪ੍ਰਾਈਸ ਰਹੂਗਾ ਇਹਨਾਂ ਦਾ 1300, ਸ਼ਿਪਿੰਗ ਰਹੂਗੀ ਫ੍ਰੀ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ। ਡਿਜ਼ਾਈਨਿੰਗ ਦੇਖਿਓ ਬਹੁਤ ਸੋਹਣੀ ਆਈ ਆ ਮਸਲੀਨ ਦੇ ਦੁਪੱਟਿਆਂ ਨਾਲ, ਕੁਝ ਪਿਓਰ ਦੇ ਦੁਪੱਟਿਆਂ ਨਾਲ। ਬੈਸਟ ਡਿਜ਼ਾਈਨ, ਜਿੰਨੀ ਮਰਜ਼ੀ ਕੁਆਂਟੀਟੀ ਵਿੱਚ ਸੂਟ ਲੈ ਲਿਓ, ਕਾਫੀ ਕੁਆਂਟੀਟੀ ਵਿੱਚ ਇਹ ਵਾਲਾ ਸਟਾਕ ਆਇਆ ਆ। ਕਲਰ ਡਿਜ਼ਾਈਨਿੰਗ ਬਹੁਤ ਸੋਹਣੀ ਰਹਿਣ ਵਾਲੀ ਆ। ਬਲੂ ਗ੍ਰੇ ਕਲਰ ਰਹੂਗਾ, ਪੱਟੀ ਦੇ ਨਾਲ ਐਡਜਸਟੇਬਲ ਰਹੂਗਾ, ਰਿਮੂਵ ਹੋ ਕੇ ਐਡਜਸਟ ਕਰਵਾ ਸਕਦੇ। ਨੀਚੇ ਘੇਰਾ ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ, ਫੋਇਲ ਪੇਂਟ ਦਾ ਕੰਮ ਹੋਇਆ ਹੈ ਉੱਤੇ ਔਰ ਬਹੁਤ ਸੋਹਣੀ ਲੁੱਕ ਬਣਨ ਤੋਂ ਬਾਅਦ ਰਹਿਣ ਵਾਲੀ ਹੈ। ਟੋਨ ਟੂ ਟੋਨ ਇਹਦੀ ਰਹੇਗੀ bottom, pure rayon, best quality ਰਹਿਣ ਵਾਲੀ ਇਹ ਵੀ। ਆ ਲਓ ਜੀ, ਔਰ ਇਹ ਰਹੂਗਾ ਇਹਦਾ ਦੁਪੱਟਾ, ਠੀਕ ਹੈ ਜੀ। ਜਿਹਨੂੰ ਵੀ ਪਸੰਦ ਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ 1300, ਸ਼ਿਪਿੰਗ ਰਹੂਗੀ ਫ੍ਰੀ ਇਹਨਾਂ ਦੇ ਵਿੱਚ ਸਭ ਸੂਟਾਂ ਦੇ ਵਿੱਚ। ਅਗਲਾ ਤੁਹਾਨੂੰ ਇਹਦੇ ਵਿੱਚ ਕਲਰ ਚਾਰਟ ਦਿਖਾਨੀ ਆ। ਕਲਰ ਦੇਖਿਓ ਕਿੰਨਾ ਸੋਹਣਾ, ਪਰਪਲ ਕਲਰ ਰਹੂਗਾ ਇੱਕ ਇਹਦੇ ਵਿੱਚ। ਆ ਲਓ ਜੀ, ਲੈਂਥ ਵਿਡਥ ਵਾਧੂ ਰਹਿਣ ਵਾਲੀ ਹੈ ਤੇ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਡਿਜ਼ਾਈਨ ਕਰਵਾ ਸਕਦੇ ਆ, ਠੀਕ ਹੈ ਜੀ, ਕਿਉਂਕਿ ਇਹ ਪੱਟੀ ਜਿਹੜੀ ਹੈਗੀ ਆ ਐਡਜਸਟੇਬਲ ਰਹੂਗੀ, ਰਿਮੂਵ ਕਰਾ ਕੇ ਜੇ ਤੁਹਾਡੀ ਹਾਈਟ ਛੋਟੀ ਆ ਤਾਂ ਤਾਂ ਵੀ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਰੈਡੀ ਕਰਵਾ ਸਕਦੇ ਆ। ਤੇ ਇਹਦੇ ਬਾਹਾਂ ਜਿਹੜੀਆਂ ਹੈਗੀਆਂ ਆ ਉਹ ਪਲੇਨ ਰਹਿਣ ਵਾਲੀਆਂ, ਠੀਕ ਹੈ ਜੀ। ਤੇ ਬਾਕੀ ਇਹਦਾ ਜਿਹੜਾ ਬੈਕ ਦਾ ਪ੍ਰਿੰਟ ਸੇਮ ਰਹੂਗਾ। ਇਹ ਰਹੂਗੀ ਇਹਦੀ ਟੋਨ ਟੂ ਟੋਨ ਬਾਟਮ ਤੇ ਇਹਦਾ ਰਹੂਗਾ ਮਸਲੀਨ ਦਾ ਹੀ ਦੁਪੱਟਾ। ਆ ਲਓ ਜੀ, ਮਸਲੀਨ ਵਿਸਕੋਸ ਦਾ ਦੁਪੱਟਾ ਰਹਿਣ ਵਾਲਾ ਹੈ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 1300, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਫ੍ਰੀ। ਅਗਲਾ ਤੁਹਾਨੂੰ ਇਹਦੇ ਵਿੱਚ ਮੈਂ ਸੂਟ ਦਿਖਾਨੀ ਆ, ਸਾਰੇ ਸੂਟ ਓਪਨ ਕਰਕੇ ਦਿਖਾਉਂਗੀ। ਗ੍ਰੀਨ ਕਲਰ ਰਹੂਗਾ, ਹਲਕਾ ਜਿਹਾ ਗ੍ਰੇ ਟੋਨ ਚ ਗ੍ਰੀਨ ਕਲਰ ਰਹਿਣ ਵਾਲਾ ਇਹ ਵਾਲਾ। ਆ ਲਓ ਜੀ, ਬਹੁਤ ਸੋਹਣਾ ਸੂਟ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਪੀਸ ਨੇ। ਪਿਓਰ ਜਾਮ ਕਾਟਨ ਦੇ ਸੂਟ ਨੇ ਜਿੰਨੇ ਵੀ ਮੈਕਸਿਮਮ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਉਂਗੀ। ਰਿਓਨ ਬਾਟਮ ਰਹਿਣ ਵਾਲੀ ਆ ਮਸਲੀਨ ਦੇ ਦੁਪੱਟੇ ਜਾਂ ਪਿਓਰ ਦੇ ਦੁਪੱਟਿਆਂ ਦੇ ਨਾਲ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ ਵੀ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਬਿਲਕੁਲ। ਜਿਹੜੇ ਸੋਬਰ ਸੋਬਰ ਸ਼ੇਡ ਲਾਈਕ ਕਰਦੇ ਨੇ ਸਾਰੇ, ਉਹਨਾਂ ਵਾਸਤੇ ਸੂਟਸ ਨੇ। ਆ ਲਓ ਜੀ, ਤੇ ਇਹ ਰਹੂਗਾ ਅਗਲਾ ਮਹਿੰਦੀ ਕਲਰ, ਮਸਟਰਡ ਮਹਿੰਦੀ ਕਲਰ ਹੋਊਗਾ ਇਹ ਵਾਲਾ। ਆ ਲਓ ਜੀ, ਬਹੁਤ ਸੋਹਣਾ ਪੈਟਰਨ ਇਹਦਾ ਵੀ, ਘੇਰਾ ਵੀ ਇਹਦਾ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਹੋਇਆ ਆ ਔਰ ਪੂਰੇ ਪੈਟਰਨ ਜਿਹੜਾ ਹੈਗਾ ਪ੍ਰਿੰਟਡ ਰਹਿਣ ਵਾਲਾ ਆ। ਬਹੁਤ ਪਿਆਰੀ ਲੁੱਕ ਵਿੱਚ ਸੂਟ ਹੈ ਇਹ ਵੀ। ਔਰ ਇਹ ਰਹੂਗਾ ਇਹਦਾ ਦੁਪੱਟਾ, ਮਸਲੀਨ ਵਿਸਕੋਸ ਦਾ ਦੁਪੱਟਾ, ਜਾਮ ਕਾਟਨ ਦੀ ਸ਼ਰਟ, ਵਿਦਆਊਟ ਲਾਈਨਿੰਗ ਸੂਟ ਰਹਿਣਗੇ। ਰਿਓਨ ਕਾਟਨ ਦੀ ਰਹੂਗੀ same tone to tone bottom ਇਹਦੀ, ਠੀਕ ਹੈ ਜੀ। ਅਗਲਾ ਤੁਹਾਨੂੰ ਸੂਟ ਦਿਖਾਨੀ ਆ, ਕਾਫੀ ਡਿਮਾਂਡਿੰਗ ਆਰਟੀਕਲ, ਹਰ ਵੀਡੀਓ ਵਿੱਚ ਸੁਪਰ ਹਿੱਟ ਸਾਡੇ ਕੋਲ ਚੱਲ ਰਿਹਾ ਹੈ ਜੀ। ਆ ਲਓ ਜੀ, ਮੈਂ ਖੁਦ ਵੀਅਰ ਕੀਤਾ ਹੈ, ਮੈਂ ਪਿਛਲੀ ਵੀਡੀਓ 'ਚ ਬੋਲਿਆ ਵੀ ਸੀਗਾ। ਔਰ ਬਹੁਤ ਹੀ ਲਾਈਟ weight Ganga cotton ਦਾ ਸੂਟ ਰਹੂਗਾ, ਮਤਲਬ ਕਿ ਫੀਲ ਬਿਲਕੁਲ ਨਹੀਂ ਹੈ ਕਾਟਨ ਦੀ ਇਹਦੀ, ਮਤਲਬ ਕਿ ਇੰਨਾ ਜ਼ਿਆਦਾ ਲਾਈਟ weight ਆ। ਆ ਲਓ ਜੀ, ਕਲਰ ਤੁਹਾਨੂੰ ਸਾਰੇ ਦਿਖਾਉਂਗੀ ਇਹਦੇ ਵਿੱਚ। ਆ ਲਓ ਜੀ, ਕਲਰ ਯੈਲੋ ਕਲਰ ਦੇ ਨਾਲ ਰਹੂਗਾ। ਆ ਲਓ, ਇਹ ਰਹੂਗੀ ਇਹਦੀ ਬਾਟਮ ਔਰ ਇਹ ਰਹੂਗਾ ਇਹਦਾ ਮਸਲੀਨ ਦਾ ਦੁਪੱਟਾ। ਕਾਟਨ ਦੀ ਹੀ ਇਹਦੀ ਰਹੂਗੀ ਬਾਟਮ, ਕਾਟਨ ਦੀ ਹੀ ਇਹਦੀ ਸ਼ਰਟ ਰਹੂਗੀ, ਜਿਵੇਂ ਗੰਗਾ ਕਾਟਨ ਦੀ ਕਹਿ ਸਕਦੇ ਆ ਇਹਦੀ ਬਾਟਮ ਔਰ ਸੇਮ ਸ਼ਰਟ ਰਹੂਗੀ ਤੇ ਇਹ ਰਹੂਗਾ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ, ਠੀਕ ਹੈ। ਸੇਮ ਸੂਟ ਮੈਂ ਇਹਦੇ ਨਾਲ ਦਾ ਪਾਇਆ ਹੋਇਆ ਆ ਔਰ ਤੁਹਾਨੂੰ ਕਲਰ ਚਾਰਟ ਮੈਂ ਦਿਖਾਨੀ ਆ ਸਾਰੇ। ਆ ਲਓ ਜੀ, ਡਿਜ਼ਾਈਨ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਲੈਸਾਂ ਵਗੈਰਾ ਲਗਾ ਕੇ ਡਿਜ਼ਾਈਨ ਕਰਵਾਉਣਾ ਚਾਹੁੰਦੇ ਆ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਡਿਜ਼ਾਈਨ ਕਰਵਾ ਸਕਦੇ ਆ। ਆ ਲਓ ਜੀ, ਔਰ ਇਹਦਾ ਕੁਝ ਵੀ ਗਲਾ ਘੇਰਾ ਕੁਝ ਨਹੀਂ ਬਣਿਆ ਹੋਇਆ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾਓ। ਇਹ ਰਹੂਗੀ ਇਹਦੀ ਬਾਟਮ, ਬਾਟਮ ਵੀ ਜਿਹੜੀ ਰਹੂਗੀ ਇਹਦੀ ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਆ। ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਰਹਿਣ ਵਾਲਾ ਆ ਸੂਟ। ਆ ਲਓ ਜੀ, ਜਿਹਨੂੰ ਜਿਹੜਾ ਪਸੰਦ ਹੋਇਆ ਫਟਾਫਟ ਬੁੱਕ ਕਰਦੇ ਜਾਇਓ। ਪ੍ਰਾਈਸ ਰਹੂਗਾ 1300, ਸ਼ਿਪਿੰਗ ਰਹਿਣ ਵਾਲੀ ਆ ਇਹਨਾਂ ਦੇ ਵਿੱਚ ਸਭ ਸੂਟਾਂ ਦੇ ਉੱਤੇ ਰਹਿਣ ਵਾਲੀ ਫ੍ਰੀ ਜੀ। ਅਗਲਾ ਤੁਹਾਨੂੰ ਸੇਮ ਸੂਟ ਮੈਂ ਪਾਇਆ ਹੋਇਆ ਆ, ਠੀਕ ਹੈ ਜੀ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਤੇ ਅਗਲਾ ਤੁਹਾਨੂੰ ਮੈਂ ਪੀਸ ਦਿਖਾਣੀ ਇਹਦੇ ਵਿੱਚ ਪੀਚ ਕਲਰ।
ਕਿਉਂਕਿ ਹਰ ਵਾਰੀ ਇਹ ਸੂਟ ਜਿੰਨੀ ਵਾਰੀ ਵੀ ਆਏ ਆ ਸਾਡੇ ਕੋਲ, ਸੁਪਰ ਹਿੱਟ ਡਿਮਾਂਡ ਰਹੀ ਹੈ ਇਹਨਾਂ ਸੂਟਾਂ ਦੀ। ਫੈਬਰਿਕ ਦੀ ਕੁਆਲਿਟੀ ਮੈਂ ਤੁਹਾਨੂੰ ਜਸਟ ਕਹਿ ਲਓ ਕਿ ਹੁਣ ਫੀਲ ਨਹੀਂ ਕਰਾ ਸਕਦੀ, ਇੰਨੀ ਸੋਹਣੀ ਕੁਆਲਿਟੀ ਹੈ ਇਹਨਾਂ ਸੂਟਾਂ ਦੀ, ਬਹੁਤ ਪਿਆਰੀ ਲੁੱਕ ਦੇ ਵਿੱਚ ਨੇ। ਆਹ ਰਹੂਗਾ ਇਹਦਾ ਬਾਟਮ ਔਰ ਇਹ ਰਹਿਣ ਵਾਲਾ ਹੈ ਇਹਦਾ ਮਸਲੀਨ ਵਿਸਕੋਸ ਦਾ ਪੂਰੇ ਵੱਡੇ ਕੱਟ ਦਾ ਦੁਪੱਟਾ। ਪ੍ਰਾਈਸ ਰਹੂਗਾ 1300। ਆ ਲਓ ਜੀ, ਅਗਲਾ ਸੂਟ ਤੁਹਾਨੂੰ ਦਿਖਾਨੀ ਆ ਮੈਂ। ਇਹ ਵੀ ਬਹੁਤ ਸੋਹਣਾ ਮੋਡਾਲ ਮਸਲੀਨ ਦੇ ਨਾਲ ਸੂਟ ਆਏ ਆ ਜੀ। ਪ੍ਰਾਈਸ ਰਹੂਗਾ ਇਹਨਾਂ ਦਾ 1500, ਸ਼ਿਪਿੰਗ ਰਹਿਣ ਵਾਲੀ ਆ ਫ੍ਰੀ। ਆ ਲਓ ਜੀ, ਡਿਜ਼ਾਈਨ ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਰਹੂਗਾ। ਰਿਓਨ ਕਾਟਨ ਦੀ ਬਾਟਮ ਰਹਿਣ ਵਾਲੀ ਆ। ਆ ਲਓ ਜੀ, ਪੈਟਰਨ ਦੇਖਿਓ ਕਿੰਨਾ ਸੋਹਣਾ, ਬਹੁਤ ਹੀ ਸੋਹਣਾ ਕੂਲ ਜੇ ਕਲਰ ਨੇ, ਠੀਕ ਹੈ ਜੀ। ਪੀਚ ਕਲਰ ਹੋਊਗਾ, ਘੇਰਾ ਪੂਰਾ ਇਸ ਤਰ੍ਹਾਂ ਬਣਿਆ ਹੋਇਆ ਖਾਟਲੀ ਵਰਕ ਦੇ ਨਾਲ। ਕੱਪੜਾ ਜਿਵੇਂ ਥੋੜੀ ਜਿਹੀ ਇਹਦੇ ਵਿੱਚ ਲਾਈਨਾਂ ਹੁੰਦੀਆਂ ਨਾ, ਇਸ ਤਰ੍ਹਾਂ ਰਹਿਣ ਵਾਲਾ ਇਹ ਵਾਲਾ, ਮਤਲਬ ਫੈਬਰਿਕ ਬਹੁਤ ਹੀ ਪਿਆਰਾ, ਸੌਫਟ ਕੁਆਲਿਟੀ ਰਹਿਣ ਵਾਲੀ ਆ। ਇੱਕ ਮੋਡਾਲ ਆਂਦਾ ਹੈਗਾ ਥੋੜਾ ਮਤਲਬ ਹਾਰਡ ਹੁੰਦਾ ਹੈਗਾ ਆ, ਇਹ ਬਿਲਕੁਲ ਹੀ ਫਾਈਨੈਸਟ ਕੁਆਲਿਟੀ ਰਹੂਗੀ। ਔਰ ਬੈਕ ਇਹਦੀ same as it is print ਰਹੂਗਾ, ਕੋਈ ਗਲਾ ਨਹੀਂ ਬਣਿਆ ਹੋਇਆ, ਜਸਟ ਘੇਰਾ ਬਣਿਆ ਹੋਇਆ ਤੇ ਹਰ ਬੰਦਾ ਆਪਣੀ ਹਾਈਟ ਦੇ ਹਿਸਾਬ ਨਾਲ ਐਡਜਸਟ ਕਰਵਾ ਸਕਦਾ। ਲੈਂਥ ਇਹਦੀ ਰਹੂਗੀ ਘੱਟੋ ਘੱਟ 48 ਦੇ ਲਾਗੇ ਲੈਂਥ ਆਊਗੀਆਂ ਇਹਨਾਂ ਦੀਆਂ, ਠੀਕ ਹੈ ਜੀ। ਤੁਹਾਡੀ ਹਾਈਟ ਜਿੰਨੀ ਮਰਜ਼ੀ ਆ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਆ। ਮਸਲੀਨ ਵਿਸਕੋਸ ਦਾ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਤੇ ਇਹ ਰਹੂਗੀ ਰਿਓਨ ਕਾਟਨ ਦੀ ਬਾਟਮ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚਾਰਟ ਦਿਖਾਣੀ ਆ। ਕਲਰ ਚਾਰਟ ਵੀ ਬਹੁਤ ਪਿਆਰੀ ਲੁੱਕ ਦੇ ਵਿੱਚ ਰਹਿਣ ਵਾਲਾ ਆ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚਾਰਟ ਦਿਖਾਣੀ ਆ। ਇੱਕ ਰਹੂਗਾ ਇਹਦੇ ਵਿੱਚ ਹਲਕਾ ਜਿਹਾ ਗੋਲਡਨ ਮਸਟਰਡ ਜਿਹਾ ਕਲਰ ਰਹੂਗਾ। ਇਹ ਪੀਸ ਸਾਰੇ ਓਪਨ ਨਹੀਂ ਕਰੂੰਗੀ ਕਿਉਂਕਿ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਸੂਟ ਪਏ ਆ, ਤਾਂ ਵੀਡੀਓ ਆਪਾਂ ਛੋਟੀ ਬਣਾਉਣੀ ਹੈ ਔਰ ਕਲਰ ਚਾਰਟ ਤੁਹਾਨੂੰ ਜ਼ਿਆਦਾ ਦਿਖਾਵਾਂਗੇ ਜੀ। ਆਹ ਰਹੂ ਜੀ ਕਲਰ ਚਾਰਟ ਇਹਦਾ ਔਰ ਇੱਕ ਰਹੂਗਾ ਇਹਦੇ ਵਿੱਚ ਪਰਪਲ ਕਲਰ। ਸਾਰੇ ਸ਼ੇਡ ਇੱਕ ਤੋਂ ਇੱਕ ਨੇ, ਜਿਹਨੂੰ ਜਿਹੜਾ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 1500, ਸ਼ਿਪਿੰਗ ਰਹਿਣ ਵਾਲੀ ਆ ਫ੍ਰੀ। ਅਗਲੇ ਤੁਹਾਨੂੰ ਡਿਜ਼ਾਈਨ ਦਿਖਾਨੀ ਆ, ਸੁਪਰ ਹਿੱਟ ਡਿਮਾਂਡਿੰਗ ਆਰਟੀਕਲ ਰਹਿਣ ਵਾਲੇ ਆ। ਆ ਲਓ ਜੀ, ਸਿਲਕ ਬੇਸ ਰਹੂਗਾ ਸੂਟ, ਠੀਕ ਹੈ ਜੀ। ਸਟਾਈਲ ਬਹੁਤ ਸੋਹਣਾ, ਪ੍ਰਾਈਸ ਆਊਗਾ 1500। ਕੋਈ ਗਲਾ ਨਹੀਂ ਬਣਿਆ ਹੋਇਆ, ਘੇਰਾ ਜਸਟ ਸਿੰਪਲ ਤਰੀਕੇ ਨਾਲ ਪੈਨਲ ਵਾਂਗੂ ਇਹਦਾ ਸਟਾਈਲ ਬਣਿਆ ਹੋਇਆ ਆ। ਔਰ ਵਿਡਥ ਕਾਫੀ ਰਹਿਣ ਵਾਲੀ ਹੈ, 34 ਦੇ ਲਾਗੇ ਮਤਲਬ ਕਹਿ ਲਓ ਕਿ ਇਹਦੀ ਵਿਡਥ ਆਊਗੀ। ਜਿਹਨੂੰ ਵੀ ਪਸੰਦ ਹੋਇਆ ਬੁੱਕ ਕਰ ਲਿਓ। ਬਾਹਾਂ ਦਾ ਪੈਟਰਨ ਜਿਹੜਾ ਹੈਗਾ ਇਹਦਾ ਅਲੱਗ ਤੋਂ ਫੈਬਰਿਕ ਦਿੱਤਾ ਗਿਆ ਆ। ਬੈਕ ਜਿਹੜੀ ਹੈਗੀ ਆ ਉਹ ਰਹੂਗੀ ਪਲੇਨ ਇਹਦੀ, ਠੀਕ ਹੈ ਜੀ। ਬੈਕ ਪਲੇਨ ਰਹੂਗੀ, ਲੈਂਥ ਵੀ ਕਾਫੀ ਰਹਿਣ ਵਾਲੀ ਹੈ। ਲੈਂਥ ਮੈਂ ਤੁਹਾਨੂੰ ਦੱਸ ਦਿੰਦੀ ਆਈਡੀਆ ਕਿੰਨੀ ਰਹੂਗੀ ਇਹਦੀ। ਆ ਲਓ ਜੀ, ਘੱਟੋ ਘੱਟ 48 ਇੰਚ ਦੇ ਲਾਗੇ ਇਹਨਾਂ ਦੀ ਲੈਂਥ ਆਊਗੀ। ਔਰ ਇਹ ਰਹੂਗਾ ਇਹਦਾ ਰਿਓਨ ਕਾਟਨ ਦਾ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ। ਸਾਰੇ ਡਿਜ਼ਾਈਨਰ ਦੁਪੱਟਿਆਂ ਦੇ ਨਾਲ ਨੇ, ਬਨਾਰਸੀ ਵੀਵਿੰਗ ਦੇ ਨਾਲ ਸੂਟ ਰਹਿਣ ਵਾਲਾ ਆ ਇਹ। ਪ੍ਰਾਈਸ ਆਊਗਾ ਇਹਨਾਂ ਦਾ ਵੀ 1500, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਵੀ ਫ੍ਰੀ, ਠੀਕ ਹੈ ਜੀ। ਇਸ ਤਰ੍ਹਾਂ ਰਹੂਗਾ ਸੂਟ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਕਲਰ ਚਾਰਟ ਦਿਖਾਣੀ ਮੈਂ ਤੁਹਾਨੂੰ। ਇਹਦੇ ਵਿੱਚ ਇੱਕ ਮਹਿੰਦੀ ਕਲਰ ਰਹੂਗਾ, ਠੀਕ ਹੈ ਜੀ। ਇੱਕ ਰਹੂਗਾ ਇਹਦੇ ਵਿੱਚ ਗ੍ਰੇ ਕਲਰ। ਜਿਨ੍ਹਾਂ ਦੇ ਐਕਸਟਰਾ ਆਰਡੀਨਰੀ ਘੇਰੇ ਬਣਦੇ ਆ, ਉਹ ਇਹ ਸੂਟ ਬਾਈ ਕਰ ਸਕਦੇ ਆ, ਕਿਉਂਕਿ ਇਹਨਾਂ ਦੇ ਵਿੱਚ ਘੇਰੇ ਦੀ ਕੋਈ ਦਿੱਕਤ ਨਹੀਂ ਹੈਗੀ, ਬਹੁਤ ਵੱਡੇ ਘੇਰਿਆਂ ਦੇ ਨਾਲ ਇਹ ਸੂਟ ਆਏ ਨੇ, ਠੀਕ ਹੈ ਜੀ। 34 ਦੇ ਅੰਡਰ ਜਿਨ੍ਹਾਂ ਦਾ ਘੇਰਾ ਆ, ਉਹ ਇਹ ਸੂਟ ਬਾਈ ਕਰ ਸਕਦੇ ਆ। ਇੱਕ ਰਹੂਗਾ ਇਹਦੇ ਵਿੱਚ ਇਹ ਵਾਲਾ ਪੀਕੌਕ ਸ਼ੇਡ, ਬਲੂ ਜਿੱਦਾਂ ਕਹਿ ਸਕਦੇ ਆ।
ਥੋੜਾ ਪਾਸ ਤੋਂ ਦਿਖਾਨੀ ਆ, ਇਸ ਤਰ੍ਹਾਂ ਸ਼ੇਡ ਰਹੂਗਾ ਇਹ ਵਾਲਾ। ਬਲੂ ਟੋਨ ਦੇ ਵਿੱਚ ਆ, ਥੋੜਾ ਪੀਕੌਕ ਸ਼ੇਡ ਜਿਵੇਂ ਕਹਿ ਸਕਦੇ ਆ। ਕਲਰ ਥੋੜਾ ਜਿਹਾ ਡਿਫਰੈਂਟ ਆ ਰਿਹਾ ਆ ਤੇ ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ 1500, ਸ਼ਿਪਿੰਗ ਰਹੂਗੀ ਇਹਨਾਂ ਸੂਟਾਂ ਦੇ ਉੱਤੇ ਫ੍ਰੀ। ਅਗਲਾ ਤੁਹਾਨੂੰ ਸੂਟ ਦਿਖਾਨੀ ਆ, ਸੈਲਫ ਪ੍ਰਿੰਟ ਦੇ ਵਿੱਚ ਆਏ ਨੇ, ਪਿਓਰ ਸਿਲਕ ਬੇਸ ਰਹੂਗਾ ਇਹਨਾਂ ਦਾ, ਠੀਕ ਹੈ ਜੀ। ਸ਼ਿਮਰ ਨਾਲ ਐਡੀਸ਼ਨ ਹੈ ਇਹਦੀ, ਸ਼ਿਮਰ, ਸਿਲਕ ਔਰ ਬਨਾਰਸੀ, ਤਿੰਨ ਚੀਜ਼ਾਂ ਦਾ ਕੰਬੀਨੇਸ਼ਨ ਰਹਿਣ ਵਾਲਾ ਆ। ਕਲਰ ਬਹੁਤ ਸੋਹਣਾ, ਪ੍ਰਾਈਸ ਆਊਗਾ ਇਹਨਾਂ ਦਾ 1995, ਸ਼ਿਪਿੰਗ ਰਹੂਗੀ ਫ੍ਰੀ। ਨੀਚੇ ਘੇਰਾ ਵੀ ਇਸ ਤਰ੍ਹਾਂ ਬਣਿਆ ਹੋਇਆ ਆ, ਕਲਰ ਵੀ ਬਹੁਤ ਸੋਹਣਾ ਔਰ ਪੂਰਾ ਸੈਲਫ ਪ੍ਰਿੰਟ ਦੇ ਨਾਲ ਇਹਦਾ ਵਰਕ ਰਹਿਣ ਵਾਲਾ। ਮਤਲਬ ਤਿੰਨ ਚਾਰ ਚੀਜ਼ਾਂ ਦਾ ਕੰਬੀਨੇਸ਼ਨ ਹੋ ਕੇ ਸੂਟ ਰੈਡੀ ਹੋਊਗਾ ਜੀ। ਆ ਲਓ ਜੀ, ਔਰ ਇਹ ਵੀ ਕਾਫੀ ਵੱਡੇ ਨੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀ ਰੈਡੀ ਕਰਵਾ ਸਕਦੇ ਆ। ਘੇਰੇ ਘੂਰੇ ਕਾਫੀ ਵੱਡੇ ਨੇ। ਬੈਕ ਜਿਹੜੀ ਆਊਗੀ ਇਹਦੀ ਸੈਲਫ ਪ੍ਰਿੰਟ ਤੇ ਆਊਗੀ, ਸ਼ਿਮਰ ਦੇ ਉੱਤੇ ਸੂਟ ਰਹਿਣ ਵਾਲਾ। ਆ ਲਓ ਜੀ, ਔਰ ਨੀਚੇ ਜਿੰਨੇ ਮਤਲਬ ਕਹਿ ਲਓ ਕਿ ਹਾਈਟ ਜਿਨ੍ਹਾਂ ਦੀ ਜ਼ਿਆਦੀ ਆ ਉਹਨਾਂ ਲਈ ਤਾਂ ਐਡਜਸਟੇਬਲ ਆ, ਬਾਕੀ ਜਿਨ੍ਹਾਂ ਦੀ ਹਾਈਟ ਘੱਟ ਆ ਤੇ ਉਹ ਇੱਥੋਂ ਇਹ ਚੀਜ਼ ਜਿਹੜੀ ਹੈਗੀ ਆ ਐਡਜਸਟ ਹੋ ਜਾਏਗੀ, ਠੀਕ ਹੈ ਜੀ। ਇਹਨੂੰ ਤੁਸੀਂ ਉੱਪਰ ਨੂੰ ਕਰਕੇ ਆਪਣੀ ਹਾਈਟ ਦੇ ਹਿਸਾਬ ਨਾਲ ਇਸ ਤਰ੍ਹਾਂ ਤੁਸੀਂ ਇਹਨੂੰ ਡਿਜ਼ਾਈਨ ਮਤਲਬ ਕਹਿ ਲਓ ਕਿ ਕਰ ਸਕਦੇ ਹੈਗੇ, ਚੱਕ ਸਕਦੇ ਆ। ਇਹ ਵਾਲੀ ਪੱਟੀ ਜਿਹੜੀ ਹੈਗੀ ਆ ਇਹ ਚੱਕ ਹੋ ਜਾਏਗੀ, ਠੀਕ ਹੈ ਜੀ। ਤੇ ਇਹ ਰਹੂਗਾ ਇਹਦਾ ਦੁਪੱਟਾ, ਪਿਓਰ ਬਨਾਰਸੀ ਸੂਟ ਨੇ। ਆ ਲਓ ਜੀ, ਲੁੱਕ ਦੇਖ ਲਓ ਕਿੰਨੀ ਸੋਹਣੀ ਇਹਨਾਂ ਦੀ ਵੀ। ਔਰ ਇਹਦਾ ਰਹੂਗਾ ਜੀ, ਆ ਲਓ ਜੀ, ਇਹ ਵਾਲਾ ਇਹਦਾ ਰਹਿਣ ਵਾਲਾ ਆ bottom, same to tone to tone bottom ਰਹੂਗੀ ਇਹਦਾ, ਠੀਕ ਹੈ ਜੀ। 3 ਮੀਟਰ ਦੇ ਲਾਗੇ ਇਹਦੀ ਬਾਟਮ ਰਹਿਣ ਵਾਲੀ ਹੈ, ਘੱਟ ਫੈਬਰਿਕ ਨਹੀਂ ਹੈਗਾ, ਕ੍ਰਸ਼ਡ ਸਿਲਕ ਫੈਬਰਿਕ ਰਹਿਣ ਵਾਲਾ ਆ। ਤੇ ਕਲਰ ਤੁਹਾਨੂੰ ਮੈਂ ਸਾਰੇ ਦਿਖਾਨੀ ਇਹਦੇ ਵਿੱਚ। ਕਲਰ ਦੇਖਿਓ ਕਿੰਨੇ ਸੋਹਣੇ, ਯੈਲੋ ਕਲਰ, ਆ ਲਓ ਜੀ ਪਰਪਲ ਕਲਰ, ਔਰ ਇੱਕ ਰਹੂਗਾ ਇਹਦੇ ਵਿੱਚ, ਆ ਲਓ ਜੀ, ਥੋੜਾ ਜਿਹਾ ਹਲਕਾ ਜਿਹਾ ਜਿਵੇਂ ਕਹਿ ਲਓ ਕਿ ਥੋੜਾ ਰੈੱਡ ਟੋਨ ਦੇ ਵਿੱਚ ਆ ਰਿਹਾ, ਬਟ ਬਿਲਕੁਲ ਡਿਫਰੈਂਟ ਜਿਹਾ ਸ਼ੇਡ ਆਏਗਾ ਇਹ ਵਾਲਾ। ਵੀਡੀਓ ਵਿੱਚ ਥੋੜਾ ਜਿਹਾ ਡਿਫਰੈਂਟ ਲੱਗ ਰਿਹਾ। ਔਰ ਇੱਕ ਰਹੂਗਾ ਇਹਦੇ ਵਿੱਚ ਗ੍ਰੀਨ ਕਲਰ, ਆ ਲਓ ਜੀ, ਔਰ ਇੱਕ ਇਹਦੇ ਵਿੱਚ ਰਹੂਗਾ ਫਰੋਜ਼ੀ ਕਲਰ, ਆ ਲਓ, ਇੱਕ ਇਹ ਵਾਲਾ ਸ਼ੇਡ ਰਹੂਗਾ। ਜਿਹਨੂੰ ਜਿਹੜਾ ਪਸੰਦ ਹੋਇਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ 1995, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਸਭ ਸੂਟਾਂ ਦੇ ਵਿੱਚ ਫ੍ਰੀ। ਇੱਕ ਤੁਹਾਨੂੰ ਦਿਖਾਨੀ ਆ ਸੂਟ, ਆ ਲਓ ਜੀ, ਪਿਓਰ ਕਾਂਜੀਵਰਮ ਸਿਲਕ ਦੇ ਉੱਤੇ ਸੂਟ ਆਏ ਨੇ, ਬੈਸਟ ਡਿਜ਼ਾਈਨ। ਆ ਲਓ ਜੀ, ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਸੂਟ ਆ। ਇਹ ਵੀ 34 ਦੇ ਅੰਡਰ ਜਿਨ੍ਹਾਂ ਦਾ ਘੇਰਾ ਬਣ ਜਾਂਦਾ ਹੈ ਉਹ ਸੂਟ ਇਹ ਬਾਏ ਕਰ ਸਕਦੇ ਆ। ਔਰ ਸਾਰੀ ਪ੍ਰੀਮੀਅਮ ਇਹ ਵਾਲੀ ਜਿਹੜੀ ਰਹੂਗੀ, ਔਰਗੈਂਜ਼ਾ ਨੀਚੇ ਕਹਿ ਲਓ ਕਿ ਬੇਸ ਰਹੂਗਾ, ਪੂਰਾ ਬਨਾਰਸੀ ਵੀਵਿੰਗ ਦੇ ਵਿੱਚ ਸੂਟ ਰਹੂਗਾ। ਪ੍ਰਾਈਸ ਆਊਗਾ 2200, ਸ਼ਿਪਿੰਗ ਰਹਿਣ ਵਾਲੀ ਹੈ ਇਹਨਾਂ ਸੂਟਾਂ ਦੇ ਵਿੱਚ ਵੀ ਫ੍ਰੀ। ਸਿਰਫ ਇਹਦਾ ਘੇਰਾ ਬਣਿਆ ਹੋਇਆ ਪੂਰਾ, ਬਾਕੀ ਮਤਲਬ ਕਹਿ ਲਓ ਕਿ ਇਹਦੀ ਜਿਹੜੀ ਹੈਗੀ ਡਿਜ਼ਾਈਨਿੰਗ ਸੇਮ ਰਹਿਣ ਵਾਲੀ ਆ ਤੇ ਬੈਕ ਇਹਦੀ ਰਹਿਣ ਵਾਲੀ ਆ ਪਲੇਨ, ਠੀਕ ਹੈ ਜੀ। ਪਿਓਰ ਔਰਗੈਂਜ਼ਾ ਦੇ ਵਿੱਚ, ਔਰਗੈਂਜ਼ਾ ਵਿਸਕੋਸ ਦੇ ਉੱਤੇ ਇਹ ਵਾਲਾ ਸੂਟ ਆਏਗਾ, ਬਹੁਤ ਹੀ ਸੌਫਟ ਕੁਆਲਿਟੀ ਹੈ, ਠੀਕ ਹੈ ਜੀ। 3000 ਪਲੱਸ ਵਾਲੇ ਆਰਟੀਕਲ ਨੇ ਜਿਹੜੇ ਸਿਰਫ ਤੁਹਾਨੂੰ ਮਿਲਣਗੇ 2200 ਦੇ ਵਿੱਚ। ਤੇ ਬਾਹਾਂ ਦਾ ਡਿਜ਼ਾਈਨ ਜਿਹੜਾ ਹੈਗਾ ਇਹਦਾ ਅਲੱਗ ਤੋਂ ਦਿੱਤਾ ਗਿਆ ਆ, ਡਿਜ਼ਾਈਨਿੰਗ ਬਹੁਤ ਸੋਹਣੀ। ਬੈਕ ਜਿਹੜੀ ਹੈਗੀ, ਬੈਕ ਦੇ ਘੇਰੇ ਦੀ ਡਿਜ਼ਾਈਨਿੰਗ ਇਸ ਤਰ੍ਹਾਂ ਰਹੂਗੀ, ਠੀਕ ਹੈ ਜੀ। ਤੇ ਇਹਦੇ ਵਿੱਚ ਤੁਹਾਨੂੰ ਮੈਂ ਦਿਖਾਨੀ ਆ, ਲੈਂਥ ਵਿਡਥ ਵਾਧੂ ਹੈ ਇਹਦੀ ਵੀ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀ ਰੈਡੀ ਕਰਵਾ ਸਕਦੇ ਆ। 48 ਇੰਚ ਦੇ ਲਾਗੇ ਇਹਦੀ ਵੀ, 48 ਇੰਚ ਕਹਿ ਰਹੀ ਹਾਂ, 50 ਦੇ ਲਾਗੇ ਘੱਟੋ ਘੱਟ ਲੈਂਥ ਆਇਆ ਜੇ 48 ਇੰਚ ਕਹਿ ਰਹੀ ਹਾਂ, ਠੀਕ ਹੈ ਜੀ। ਪਿਓਰ ਇਹਦਾ ਜਾਮ ਕਾਟਨ ਦੀ ਰਹੂਗੀ ਨਾਲ ਬਾਟਮ, ਸ਼ਰਟ ਨੂੰ ਲਾਈਨਿੰਗ ਲੱਗੇਗੀ, ਸਲਵਾਰ ਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਜੀ। ਔਰ ਇਹ ਰਹੂਗਾ ਇਹਦਾ ਦੁਪੱਟਾ, ਪੂਰਾ ਬਨਾਰਸੀ ਵੀਵਿੰਗ ਦੇ ਨਾਲ ਸੂਟ ਔਰ ਦੁਪੱਟੇ ਡਿਜ਼ਾਈਨਰ ਰਹਿਣ ਵਾਲੇ ਆ। ਕਲਰ ਰਹੂਗਾ ਇਹ ਵਾਲਾ ਗ੍ਰੀਨ, ਬਹੁਤ ਸੋਹਣੀ ਲੁੱਕ ਬਣਨ ਤੋਂ ਬਾਅਦ ਰਹਿਣ ਵਾਲੀ ਆ। ਇੱਕ ਇਹਦੇ ਵਿੱਚ ਰਹਿਣ ਵਾਲਾ ਆ ਪਰਪਲ ਵਾਈਨ ਕਲਰ, ਠੀਕ ਹੈ ਜੀ। ਇੱਕ ਰਹੂਗਾ ਇਹਦੇ ਵਿੱਚ ਮਰੂਨ ਕਲਰ ਔਰ ਇੱਕ ਰਹੂਗਾ ਇਹਦੇ ਵਿੱਚ blue colour. Super hit shade ਰਹਿਣਗੇ ਸਾਰੇ ਜਿੰਨੇ ਵੀ ਹੈ। ਇਹ ਵਾਲਾ ਬਲੂ ਬਹੁਤ ਹੀ ਟ੍ਰੈਂਡਿੰਗ ਵਿੱਚ ਚੱਲ ਰਹੇ ਨੇ ਜਿਵੇਂ ਸੂਟ, ਸਾਰਾ ਕਲਰ ਚਾਰਟ ਵੈਸੇ ਤਾਂ ਟ੍ਰੈਂਡਿੰਗ ਆ ਜਿਹੜਾ ਵੀ ਹੈਗਾ ਆ। ਤੇ ਬਾਕੀ ਇਹਦੇ ਨਾਲ ਹੀ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਆ ਐਂਡ। ਇਸ ਤੋਂ ਇਲਾਵਾ ਤੁਸੀਂ ਵਿਆਹ ਸ਼ਾਦੀਆਂ ਵਾਸਤੇ ਜਿੱਦਾਂ ਸੂਟਸ ਲੈਣੇ ਚਾਹੁੰਦੇ ਆ ਤੇ ਉਹਦੇ ਵਾਸਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਆ, ਕਿਉਂਕਿ ਹਰ ਇੱਕ ਟਾਈਪ ਦੀ ਕਹਿ ਲਓ ਕਿ ਸਾਡੇ ਕੋਲ ਕਲੈਕਸ਼ਨ ਅਵੇਲੇਬਲ ਹੁੰਦੀ ਹੈ ਸ਼ਾਪ ਤੇ। ਹੁਣ ਜਸਟ ਮੌਸਮ ਦੇ ਹਿਸਾਬ ਨਾਲ ਹੌਲੀ ਹੌਲੀ ਸਾਰੀ ਅਪਡੇਟ ਕਰਨੀ ਸ਼ੁਰੂ ਕਰਾਂਗੇ ਜੀ। ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੁੰਦਾ ਹੈ ਜੀ ਸ਼ਾਪ ਤੇ। ਬਾਕੀ ਵੀਡੀਓ ਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਤੇ ਜੇ ਨਵੇਂ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। Thank you.